लगेंगे हर बरस मेले, वतन पे मिटने वालों का यही आखिरी निशान होगा। ਅੱਜ ਸ਼ਹੀਦ ਊਧਮ ਸਿੰਘ ਜੀ ਦੀ 86ਵੀਂ ਸ਼ਹਾਦਤ ਨੂੰ ਨਮਨ ਕਰਨ ਲਈ, ਜਿਹੜੇ ਕਿ ਸਾਡੇ ਕ੍ਰਾਂਤੀਕਾਰੀ ਦੇਸ਼ ਭਗਤ ਸੂਰਮਗਤੀ ਦੀ ਦ੍ਰਿੜਤਾ ਨਾਲ ਆਪਣੀ ਕੌਮ ਦੇ ਲਈ, ਆਪਣੀ ਜਿਹੜੇ ਨਿਰਦੋਸ਼ ਜਲਿਆਂਵਾਲੇ ਬਾਗ ਵਿੱਚ ਭਾਰਤੀ ਮਾਰੇ ਗਏ ਸੀ, ਉਹਨਾਂ ਦੇ ਬਦਲਾ ਲੈਣ ਵਾਲੇ ਉਹ ਅਜਿਹੇ ਸ਼ਹੀਦ ਹੋਏ ਹਨ, ਜਿਨ੍ਹਾਂ ਨੇ ਆਪਣਾ ਨਾਂ ਜਿਹੜਾ ਸਦੀਵੀ ਇਤਿਹਾਸ ਵਿੱਚ ਅਮਰ ਕਰ ਗਏ ਹਨ। ਅੱਜ ਉਹਨਾਂ ਦੀ ਇਸ ਸ਼ਹਾਦਤ ਨੂੰ ਅਸੀਂ ਉਹਨਾਂ ਨੂੰ ਨਮਨ ਕਰਨ ਲਈ, ਉਹਨਾਂ ਦੀ ਇਸ ਪੁੰਨ ਤਿਥੀ ਤੇ ਅਸੀਂ ਇੱਥੇ ਸਾਰੇ ਹੀ ਭੈਣ ਭਰਾ ਇਕੱਤਰ ਹੋਏ ਹਾਂ ਔਰ ਮੰਤਰੀ ਸਾਹਿਬ ਵੀ ਸੁਨਾਮ ਵਿਖੇ ਉਹਨਾਂ ਦੀ ਇਸ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਆ, ਉੱਥੇ ਆਪਣੀ ਹਾਜ਼ਰੀ ਲਵਾ ਰਹੇ ਹਨ। ਤਾਂ ਅਸੀਂ ਸਾਰੇ ਹੀ ਭੈਣ ਭਰਾ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਨਮਨ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਔਰ ਸ਼ਹੀਦਾਂ ਨੂੰ ਹਮੇਸ਼ਾ ਹੀ ਸਾਡਾ ਹੱਥ ਜੋੜ ਕੇ ਪ੍ਰਣਾਮ ਹੈ। ਉਹਨਾਂ ਦੀ ਹੀ ਬਦੌਲਤ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਅਸੀਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ। ਇੰਨਾ ਕੁ ਕਹਿੰਦੀ ਹੋਈ ਮੈਂ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੀ ਸ਼ਰਧਾਂਜਲੀ ਭੇਟ ਕਰਦੀ ਹੋਈ ਨਮਨ ਕਰਦੀ ਹਾਂ।
ਅੱਜ ਅਸੀਂ ਸਾਰੇ ਜੀ ਸ਼ਹੀਦਾਂ ਦੇ ਸਰਮੌਰ, ਸਾਡੇ ਸੂਰਬੀਰ, ਸਾਡੇ ਸ਼ਹੀਦ, ਸ਼ਹੀਦ ਊਧਮ ਸਿੰਘ ਹੋਰਾਂ ਦੀ ਜਿਹੜੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਔਰ ਉਹਨਾਂ ਦੀ ਅੱਜ 85 ਸਾਲ ਹੋ ਗਏ ਨੇ, 86ਵੀਂ ਅਸੀਂ ਅੱਜ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਦਿਵਸ ਮਨਾ ਰਹੇ ਹਾਂ। ਔਰ ਸਾਡੇ ਵਾਸਤੇ ਅੱਜ ਵੀ ਉਹ ਪ੍ਰੇਰਣਾ ਦਾ ਸਰੋਤ ਨੇ। ਜਿਸ ਤਰ੍ਹਾਂ ਨਾਲ ਉਹਨਾਂ ਨੇ ਜਿਹੜਾ 1919 ਵਿੱਚ ਜਿਹੜਾ ਜਲਿਆਂਵਾਲਾ ਬਾਗ ਵਿੱਚ ਨਿਰਦੋਸ਼ ਜਿਹੜੇ ਲੋਕਾਂ ਉੱਤੇ ਜਿਹੜੀ ਜਨਰਲ ਡਾਇਰ ਨੇ ਜਿਹੜੇ ਫਾਇਰਿੰਗ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ, ਉਸ ਜਿਹੜੇ ਰੋਸ਼ ਨੂੰ ਆਪਣੇ ਦਿਲ ਵਿੱਚ ਕੈਦ ਰੱਖ ਕੇ 21 ਸਾਲਾਂ ਦੇ ਬਾਅਦ 1940 ਵਿੱਚ ਜਨਰਲ ਡਾਇਰ ਨੂੰ ਮੌਤ ਦੇ ਘਾਟ ਉਤਾਰ ਕੇ ਜਿਹੜਾ ਕਰੂਰਤਾ ਸੀਗੀ, ਉਹਦਾ ਬਦਲਾ ਲਿੱਤਾ ਸੀਗਾ। ਔਰ ਇੱਥੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਸ਼ਹੀਦ ਹੁੰਦੇ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸ਼ਹੀਦ ਊਧਮ ਸਿੰਘ ਹੋਰਾਂ ਦਾ ਇੱਕ ਨਾਮ ਸੀਗਾ ਰਾਮ ਮੁਹੰਮਦ ਸਿੰਘ ਆਜ਼ਾਦ, ਯਾਨੀ ਕਿ ਉਹ ਇੱਕ ਮੈਸੇਜ ਸੀਗਾ ਸਾਰੇ ਧਰਮਾਂ ਦਾ ਕਿ ਜਿਹੜਾ ਦੇਸ਼ ਆਜ਼ਾਦ ਹੋਇਆ, ਉਹ ਸਾਰੇ ਧਰਮਾਂ ਨੇ ਮਿਲ ਕੇ ਸੰਘਰਸ਼ ਕੀਤਾ ਤੇ ਦੇਸ਼ ਨੂੰ ਆਜ਼ਾਦੀ ਮਿਲੀ। ਸੋ ਅੱਜ ਅਸੀਂ ਸਾਰੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ, ਕੋਟਨ ਕੋਟ ਪ੍ਰਣਾਮ ਕਰਨ ਵਾਸਤੇ ਇਕੱਤਰ ਹੋਏ ਹਾਂ। ਸਾਡੇ ਨਾਲ ਸਾਡੇ ਸਤਿਕਾਰਯੋਗ ਮੈਡਮ ਸੁਹਿੰਦਰ ਕੌਰ ਜੀ, ਸੁਪਤਨੀ ਸਾਡੇ ਮੰਤਰੀ ਸਾਹਿਬ ਹਰਭਜਨ ਸਿੰਘ ਈਟੀਓ ਸਾਹਿਬ, ਸਾਡੇ ਸ਼ਹਿਰੀ ਪ੍ਰਧਾਨ ਸਤਿੰਦਰ ਜੀ, ਸਾਡੀ ਪੂਰੀ ਜੰਡਿਆਲੇ ਦੀ ਟੀਮ ਜਿਹੜੀ ਹੈ ਉਹ ਅੱਜ ਨਤਮਸਤਕ ਹੋਣ ਆਏ ਆ। ਇਹ ਜਿਹੜਾ ਸ਼ਹੀਦ ਊਧਮ ਸਿੰਘ ਚੌਂਕ ਉਹਨਾਂ ਦੇ ਨਾਮ ਤੇ ਹੀ ਸਾਡੇ ਸ਼ਹਿਰ ਵਿੱਚ ਹੈਗਾ ਔਰ ਅੱਜ ਦੇ ਦਿਨ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ, ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਔਰ ਕਹਿੰਦੇ ਵੀ शहीदों की चिताओं पे लगेंगे हर बरस मेले, वतन पे मिटने वालों का यही निशान होगा। ਵੀ ਜਿਹੜੀ ਸ਼ਹਾਦਤ ਹਮੇਸ਼ਾ ਅਮਰ ਰਹਿੰਦੀ ਹੈ ਜੀ, ਅਮਰ ਸ਼ਹੀਦ ਨੇ।